ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡਾ ਸਵਾਗਤ ਹੈ ਤੁਹਾਡੇ ਆਪਣੇ YouTube channel Punjab Exam Master ਤੇ। ਜੇ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ ਤੇ ਨਾਲ ਹੀ ਘੰਟੀ ਵਾਲਾ ਬਟਨ ਜਰੂਰ ਪ੍ਰੈਸ ਕਰੋ, ਤਾਂ ਜੋ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤਾਂ ਦੋਸਤੋ, ਅੱਜ ਅਸੀਂ ਗੱਲ ਕਰਾਂਗੇ ਇੱਕ ਬਹੁਤ ਹੀ ਮਹੱਤਵਪੂਰਨ ਵਿਸ਼ੇ ਬਾਰੇ, Punjab Police Constable 2025 ਦੀ ਐਕਸਪੈਕਟਡ ਫਾਈਨਲ ਕੱਟ ਆਫ ਬਾਰੇ। ਜਿਨ੍ਹਾਂ ਨੇ ਵੀ Physical ਕਲੀਅਰ ਕਰ ਲਿਆ ਹੈ, ਉਹਨਾਂ ਦੇ ਮਨ ਵਿੱਚ ਸਭ ਤੋਂ ਵੱਡਾ ਸਵਾਲ ਇਹੀ ਹੈ ਕਿ ਅੱਗੇ ਕੀ ਹੋਵੇਗਾ ਅਤੇ ਕਿੰਨੇ ਨੰਬਰਾਂ ਤੇ ਸਾਡੀ ਵਰਦੀ ਪੱਕੀ ਹੋਵੇਗੀ। ਦੋਸਤੋ, ਜਿਵੇਂ ਕਿ ਤੁਸੀਂ ਥੰਬਨੇਲ ਤੇ ਦੇਖਿਆ ਹੈ, ਅੱਜ ਅਸੀਂ DV, Armed ਅਤੇ District Cadre ਦੀ ਫਾਈਨਲ ਕੱਟ ਆਫ ਬਾਰੇ 100% ਅਥੈਂਟਿਕ ਅਤੇ ਸਟੀਕ ਜਾਣਕਾਰੀ ਲੈ ਕੇ ਆਏ ਹਾਂ। ਇਹ ਕੋਈ ਕਾਹਲੀ ਵਿੱਚ ਬਣਾਇਆ ਗਿਆ ਵਿਸ਼ਲੇਸ਼ਣ ਨਹੀਂ ਹੈ। ਮੈਂ ਪਿਛਲੇ ਸਾਲਾਂ ਦੀਆਂ ਕੱਟ ਆਫ, Physical ਵਿੱਚ ਬੱਚਿਆਂ ਦੀ ਕਾਰਗੁਜ਼ਾਰੀ ਅਤੇ ਓਵਰਆਲ ਕੰਪੀਟੀਸ਼ਨ ਨੂੰ ਬਹੁਤ ਡੂੰਘਾਈ ਨਾਲ ਐਨਾਲਾਈਸਿਸ ਕੀਤਾ ਹੈ। ਇਸ ਕੱਟ ਆਫ ਨੂੰ ਬਣਾਉਣ ਵਿੱਚ ਸਾਨੂੰ 4 ਤੋਂ 5 ਦਿਨ ਲੱਗੇ ਹਨ। ਬਹੁਤ ਮਿਹਨਤ ਨਾਲ ਇਹ ਕੱਟ ਆਫ ਬਣਾਈ ਗਈ ਹੈ, ਤਾਂ ਜੋ ਅਸੀਂ ਤੁਹਾਡੇ ਤੱਕ ਸਭ ਤੋਂ ਸਹੀ ਅੰਦਾਜ਼ਾ ਪਹੁੰਚਾ ਸਕੀਏ। ਮੇਰਾ ਦਾਅਵਾ ਹੈ ਕਿ ਕੱਟ ਆਫ ਲਗਭਗ ਇਹੀ ਰਹੇਗੀ, ਇਸ ਕਰਕੇ ਵੀਡੀਓ ਨੂੰ ਪੂਰਾ ਦੇਖਿਓ ਤੇ ਬਿਲਕੁਲ ਵੀ ਸਕਿਪ ਨਾ ਕਰਿਓ। ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ Punjab Police Constable 2025 ਦੇ Physical ਟ੍ਰਾਇਲ 11 ਅਕਤੂਬਰ ਤੋਂ ਲੈ ਕੇ 17 ਅਕਤੂਬਰ ਤੱਕ ਬਹੁਤ ਹੀ ਵਧੀਆ ਢੰਗ ਨਾਲ ਚੱਲੇ ਅਤੇ ਹੁਣ ਸਮਾਪਤ ਹੋ ਚੁੱਕੇ ਹਨ। ਹੁਣ ਸਾਰੇ ਕੈਂਡੀਡੇਟ ਨੂੰ ਬੇਸਬਰੀ ਨਾਲ ਡਾਕੂਮੈਂਟ ਵੈਰੀਫਿਕੇਸ਼ਨ ਅਤੇ ਫਾਈਨਲ ਲਿਸਟ ਦਾ ਇੰਤਜ਼ਾਰ ਹੈ। ਕੁੱਲ 17 ਤਾਂ ਦੋਸਤੋ, ਜੇ ਆਪਾਂ ਗੱਲ ਕਰੀਏ ਤਾਂ ਕੁੱਲ 17,000 ਬੱਚਿਆਂ ਨੇ, 17,000 ਪਲੱਸ ਬੱਚਿਆਂ ਨੂੰ ਦੋਸਤੋ, ਕੁੱਲ 17,000 ਪਲੱਸ ਬੱਚਿਆਂ ਨੂੰ Physical ਲਈ ਬੁਲਾਇਆ ਗਿਆ ਸੀ। ਪਰ ਦੋਸਤੋ, ਗਰਾਊਂਡ ਵਿੱਚ ਦੇਖਣ ਨੂੰ ਕੀ ਮਿਲਿਆ ਕਿ ਬਹੁਤ ਸਾਰੇ ਜੋ ਕੈਂਡੀਡੇਟ ਸਨ, ਉਹ ਅਬਸੈਂਟ ਰਹੇ ਸਨ। ਬਹੁਤ ਸਾਰੇ ਕੈਂਡੀਡੇਟ ਅਬਸੈਂਟ ਰਹੇ, ਕਈ ਇੰਜਰੀ ਕਾਰਨ ਟ੍ਰਾਇਲ ਨਹੀਂ ਦੇ ਸਕੇ ਅਤੇ ਕਈ Physical ਵਿੱਚੋਂ ਫੇਲ ਹੋ ਗਏ। ਜੇ ਅਸੀਂ ਇੱਕ ਐਵਰੇਜ ਦੇਖੀਏ ਤਾਂ ਲਗਭਗ 7000 ਤੋਂ, ਆਪਾਂ ਕਹਿ ਸਕਦੇ ਹਾਂ ਕਿ ਲਗਭਗ 7000 ਤੋਂ 8000 ਦੇ ਵਿੱਚ ਬੱਚਿਆਂ ਨੇ ਹੀ Physical ਕਲੀਅਰ ਕੀਤਾ ਹੈ। ਜੇਕਰ ਤੁਹਾਡਾ Physical ਕਿਸੇ ਕਾਰਨ ਕਰਕੇ ਕਲੀਅਰ ਨਹੀਂ ਹੋ ਸਕਿਆ ਤਾਂ ਤੁਸੀਂ ਨਿਰਾਸ਼ ਬਿਲਕੁਲ ਨਹੀਂ ਹੋਣਾ ਹੈ, ਇਹ ਸਿਰਫ ਇੱਕ ਪੜਾਅ ਸੀ। ਜਿਵੇਂ ਕਿ ਤੁਹਾਨੂੰ ਪਤਾ ਹੈ, ਹਰ ਸਾਲ ਦੀ ਤਰ੍ਹਾਂ Punjab Police Constable 2026 ਦੀ ਭਰਤੀ ਦਸੰਬਰ ਜਾਂ ਜਨਵਰੀ ਦੇ ਸ਼ੁਰੂ ਵਿੱਚ ਆਉਣ ਦੀ ਪੂਰੀ ਸੰਭਾਵਨਾ ਹੈ ਅਤੇ ਇਸ ਵਾਰ ਦੋਸਤੋ 3400 ਪੋਸਟਾਂ ਤੇ ਇਹ ਭਰਤੀ ਹੋਵੇਗੀ। ਸੋ ਆਪਣੇ ਅਗਲੇ ਟੀਚੇ ਲਈ ਅੱਜ ਤੋਂ ਹੀ ਆਪਣੀ ਤਿਆਰੀ ਸ਼ੁਰੂ ਕਰ ਦਿਓ ਅਤੇ ਨਾਲ ਨਾਲ Physical ਦੀ ਪ੍ਰੈਕਟਿਸ ਵੀ ਕਰਦੇ ਰਹੋ। ਹੁਣ ਦੇਖੋ ਦੋਸਤੋ, ਇਸ ਭਰਤੀ ਦਾ ਅਗਲਾ ਪੜਾਅ ਡਾਕੂਮੈਂਟ ਵੈਰੀਫਿਕੇਸ਼ਨ ਹੈ। ਇਸ ਲਈ ਹੁਣ ਇੱਕ ਕੱਟ ਆਫ ਲਿਸਟ ਜਾਰੀ ਕੀਤੀ ਜਾਵੇਗੀ। ਕੁੱਲ ਪੋਸਟਾਂ 1746 ਦੇ ਲਗਭਗ। ਦੋਸਤੋ, ਜੇ ਆਪਾਂ ਗੱਲ ਕਰੀਏ ਤਾਂ ਡਾਕੂਮੈਂਟ ਵੈਰੀਫਿਕੇਸ਼ਨ ਲਈ ਲਗਭਗ ਡੇਢ ਗੁਣਾ ਕੈਂਡੀਡੇਟ ਬੁਲਾਏ ਜਾਣਗੇ, ਮਤਲਬ 2500 ਦੇ ਲਗਭਗ ਕੈਂਡੀਡੇਟ ਬੁਲਾਏ ਜਾਣਗੇ।
2500 ਦੇ ਲਗਭਗ ਕੈਂਡੀਡੇਟ ਨੂੰ DV ਲਈ ਬੁਲਾਇਆ ਜਾਵੇਗਾ। ਜਿਹੜੇ ਕੈਂਡੀਡੇਟ DV ਕੱਟ ਆਫ ਵਿੱਚੋਂ ਬਾਹਰ ਹੋਣਗੇ, ਉਹਨਾਂ ਨੇ ਹੌਸਲਾ ਨਹੀਂ ਹਾਰਨਾ, ਕਿਉਂਕਿ ਦੋਸਤੋ, ਉਹਨਾਂ ਨੇ ਰੱਖਣੇ ਤਾਂ 1746 ਹੀ ਹਨ। ਕੰਪੀਟੀਸ਼ਨ ਹੈ, ਲੜਾਈ ਸਿਰਫ 1746 ਸੀਟਾਂ ਦੀ ਹੈ। DV ਤੋਂ ਬਾਅਦ ਦੋਸਤੋ, 1746 ਕੈਂਡੀਡੇਟਸ ਦੀ ਫਾਈਨਲ ਮੈਰਿਟ ਲਿਸਟ ਆਵੇਗੀ, ਜੋ ਕਿ ਸਾਡਾ ਅੰਤਿਮ ਟੀਚਾ ਹੈ। ਪਿਛਲੇ ਸਾਲਾਂ ਦਾ ਕੱਟ ਆਫ ਵਿਸ਼ਲੇਸ਼ਣ 2023 ਅਤੇ 2024। ਹੁਣ ਆਉਂਦੇ ਹਾਂ ਸਾਡੇ ਅੱਜ ਦੇ ਮੁੱਖ ਵਿਸ਼ਲੇਸ਼ਣ ਤੇ। ਸਹੀ ਅੰਦਾਜ਼ਾ ਲਗਾਉਣ ਲਈ ਸਾਨੂੰ ਦੋਸਤੋ, ਪਿਛਲੇ ਸਾਲਾਂ ਦੀਆਂ ਕੱਟ ਆਫ ਨੂੰ ਸਮਝਣਾ ਬਹੁਤ ਜ਼ਰੂਰੀ ਹੈ। ਤਾਂ ਆਓ ਇੱਕ ਨਜ਼ਰ ਮਾਰਦੇ ਹਾਂ ਪਿਛਲੇ ਸਾਲਾਂ ਦੀਆਂ ਕੱਟ ਆਫਸ ਤੇ। ਤਾਂ ਦੇਖੋ ਦੋਸਤੋ, ਇਹ ਹੈ Punjab Police Constable 2023 ਦੀ ਸਟੇਜ 2, ਮਤਲਬ Physical ਲਈ ਕੱਟ ਆਫ ਤੇ ਡਾਕੂਮੈਂਟ ਵੈਰੀਫਿਕੇਸ਼ਨ ਲਈ ਕੱਟ ਆਫ। ਆਪਾਂ ਇੱਕ ਦੋ ਕੈਟਾਗਰੀਜ਼ ਦੀ ਨਜ਼ਰ ਮਾਰ ਲੈਂਦੇ ਹਾਂ ਦੋਸਤੋ। ਜਿਵੇਂ ਆਪਾਂ ਗੱਲ ਕਰਦੇ ਹਾਂ ਜਨਰਲ ਦੀ, ਆਪਾਂ ਜੇ ਜਨਰਲ ਦੀ ਗੱਲ ਕਰੀਏ ਤਾਂ 2023 ਦੇ ਵਿੱਚ PST PMT, ਮਤਲਬ ਸਟੇਜ 2 ਲਈ ਮੇਲ ਦੀ ਕੱਟ ਆਫ ਰਹੀ ਸੀ ਜੋ ਜਨਰਲ ਓਪਨ ਅਨਰਿਜ਼ਰਵਡ ਕੈਟਾਗਰੀ ਦੀ, ਉਹ ਰਹੀ ਸੀ ਦੋਸਤੋ ਲਗਭਗ 70 ਦੇ ਕਰੀਬ, ਤੇ ਡਾਕੂਮੈਂਟ ਲਈ ਬੁਲਾਇਆ ਗਿਆ ਸੀ ਦੋਸਤੋ 75 ਵਾਲਿਆਂ ਨੂੰ, 75.90। ਲਗਭਗ ਆਪਾਂ ਕਹਿ ਸਕਦੇ ਹਾਂ ਕਿ 6 ਨੰਬਰ ਇਨਕਰੀਜ਼ ਹੋਈ ਸੀ Physical ਤੋਂ ਡਾਕੂਮੈਂਟ ਦੀ ਕੱਟ ਆਫ ਸੀ ਜੋ। ਤੇ ਨਾਲ ਹੀ ਆਪਾਂ ਦੇਖੀਏ BC category girl ਦੀ ਗੱਲ ਕਰੀਏ ਜੇ, ਜਨਰਲ ਦੀ 64 ਨੰਬਰ ਤੇ ਰਹੀ ਸੀ ਕੱਟ ਆਫ ਸਟੇਜ 2 ਦੀ PST PMT ਦੀ, ਤੇ ਜੋ ਫਾਈਨਲ ਕੱਟ ਆਫ ਸੀ ਉਹ ਲਗਭਗ ਉੱਥੇ ਹੀ ਰਹੀ ਸੀ ਦੋਸਤੋ, 64.01। ਤਾਂ BC category ਦੀ ਗੱਲ ਕਰੀਏ ਤਾਂ 67 ਨੰਬਰ ਰਹੀ ਸੀ ਲਗਭਗ, 67.08 ਮੇਲ ਦੀ ਕੱਟ ਆਫ ਰਹੀ ਸੀ ਸਟੇਜ 2 ਲਈ, 2023 ਦੀ ਗੱਲ ਕਰ ਰਹੇ ਹਾਂ। ਤੇ ਬੈਕਵਰਡ ਕਲਾਸਸ ਦੀ ਮੇਲ ਦੀ ਜੋ ਫਾਈਨਲ ਕੱਟ ਆਫ ਸੀ ਉਹ 72.69 ਸੀ, ਜੋ ਡਾਕੂਮੈਂਟ ਸਕਰੂਟਨੀ ਲਈ ਕੱਟ ਆਫ ਸੀ, ਸੌਰੀ, ਜੋ ਡਾਕੂਮੈਂਟ ਲਈ ਕੱਟ ਆਫ ਸੀ ਉਹ 72.69 ਸੀ। ਲਗਭਗ ਆਪਾਂ ਕਹਿ ਸਕਦੇ ਹਾਂ ਕਿ 5 ਤੋਂ 5.5 ਨੰਬਰ ਇਨਕਰੀਜ਼ ਹੋਈ ਸੀ Physical ਤੋਂ ਬਾਅਦ ਡਾਕੂਮੈਂਟ ਲਈ। ਤੇ ਗਰਲਸ ਦੀ ਸੀ ਜੋ ਦੋਸਤੋ, ਉਹ 59.51 ਸੀ ਸਟੇਜ 2 ਲਈ, ਤੇ 58 ਪੁਆਇੰਟ ਮਤਲਬ ਡਿਕਰੀਜ਼ ਹੋਈ ਸੀ, ਸ਼ਾਇਦ ਸੈਕਿੰਡ ਲਿਸਟ ਆਈ ਹੋਵੇਗੀ ਦੋਸਤੋ। ਹੁਣ ਆਪਾਂ ਅੱਗੇ ਦੇਖਦੇ ਹਾਂ। ਇਸੇ ਤਰ੍ਹਾਂ ਹੀ 2024 ਦੀ ਸਟੇਜ 2, ਮਤਲਬ PST PMT ਲਈ ਕੱਟ ਆਫ ਦਿਖਾਈ ਗਈ ਹੈ ਤੇ ਨਾਲ ਹੀ ਡਾਕੂਮੈਂਟ ਵੈਰੀਫਿਕੇਸ਼ਨ ਲਈ ਕੱਟ ਆਫ ਦਿਖਾਈ ਗਈ ਹੈ ਦੋਸਤੋ। ਇਸ ਤੇ ਵੀ ਆਪਾਂ ਇੱਕ ਦੋ ਕੈਟਾਗਰੀਜ਼ ਤੇ ਨਜ਼ਰ ਮਾਰਦੇ ਹਾਂ। ਜਿਵੇਂ ਜਨਰਲ ਦੀ ਤੁਹਾਨੂੰ ਦਿਖਾਉਣੇ ਹਾਂ, ਜੋ ਬੁਆਏਜ਼ ਦੀ ਕੱਟ ਆਫ ਸੀ 71.70 ਸੀ ਤੇ ਜੋ ਲੜਕੀਆਂ ਦੀ ਕੱਟ ਆਫ ਸੀ ਉਹ 65.15 ਸੀ। ਬੁਆਏਜ਼ ਦੀ ਜੋ ਡਾਕੂਮੈਂਟਰੀ ਲਈ ਕੱਟ ਆਫ ਰਹੀ ਸੀ ਉਹ 77.24 ਰਹੀ ਸੀ, ਮਤਲਬ ਲਗਭਗ 6 ਨੰਬਰ ਇਨਕਰੀਜ਼ ਹੋਈ ਸੀ ਦੋਸਤੋ ਇੱਥੇ ਵੀ। ਤੇ ਕੁੜੀਆਂ ਦੀ ਜੋ ਕੱਟ ਆਫ ਸੀ ਉਹ 65.15 ਸੀ, 61 5.17 ਦੋਸਤੋ ਡਾਕੂਮੈਂਟ ਲਈ ਸੀ, ਮਤਲਬ ਇਹ ਲਗਭਗ ਸੇਮ ਹੀ ਰਹੀ ਸੀ ਗਰਲਜ਼ ਦੀ ਕੱਟ ਆਫ ਦੀ ਗੱਲ ਕਰੀਏ ਜੇ ਆਪਾਂ।
ਹੁਣ ਆਪਾਂ ਦੇਖਦੇ ਹਾਂ ਦੋਸਤੋ, BC backward classes Punjab 68.83 ਰਹੀ ਸੀ ਬੁਆਏਜ਼ ਦੀ ਸਟੇਜ 2 ਲਈ ਤੇ ਡਾਕੂਮੈਂਟ ਸਕਰੂਟਨੀ ਲਈ 74.44। ਮਤਲਬ ਲਗਭਗ ਇੱਥੇ ਵੀ ਆਪਾਂ ਕਹਿ ਸਕਦੇ ਹਾਂ ਕਿ ਜਨਰਲ ਦੇ ਬਰਾਬਰ ਹੀ 6 ਨੰਬਰ ਇਨਕਰੀਜ਼ ਹੋਈ ਸੀ। ਜੋ ਲੜਕੀਆਂ ਦੀ ਕੱਟ ਆਫ ਸੀ, ਉਹ 59.79 ਸੀ ਤੇ ਜੋ ਸਟੇਜ 2 ਲਈ ਤੇ ਡਾਕੂਮੈਂਟ ਲਈ 61.47 ਸੀ। ਮਤਲਬ ਇੱਥੇ 2 ਨੰਬਰ ਇਨਕਰੀਜ਼ ਹੋਈ ਸੀ ਲੜਕੀਆਂ ਦੀ ਕੱਟ ਆਫ। ਇਸੇ ਤਰ੍ਹਾਂ ਹੀ ਦੋਸਤੋ, ਹੁਣ ਤੁਹਾਨੂੰ 2023 ਤੇ 2024 ਦੀ ਜੋ ਫਾਈਨਲ ਕੱਟ ਆਫ ਸੀ, ਉਹ ਦਿੱਤੀ ਗਈ ਸੀ। 2023 ਦੇ ਵਿੱਚ ਸਿਰਫ ਡਿਸਟ੍ਰਿਕਟ ਕੇਡਰ ਦੀਆਂ ਹੀ ਪੋਸਟਾਂ ਸਨ ਦੋਸਤੋ, ਆਰਮਡ ਕੇਡਰ ਨਹੀਂ ਸੀ, ਇਸ ਲਈ ਓਵਰਆਲ ਕੱਟ ਆਫ ਹੀ ਬਣੀ ਸੀ। ਪਰ 2024 ਦੇ ਵਿੱਚ ਆਰਮਡ ਕੇਡਰ ਤੇ ਡਿਸਟ੍ਰਿਕਟ ਕੇਡਰ ਦੀਆਂ ਪੋਸਟਾਂ ਸਨ, ਇਸ ਕਰਕੇ ਇਸ ਦੀ ਜੋ ਕੱਟ ਆਫ ਸੀ, ਉਹ ਅਲੱਗ-ਅਲੱਗ ਬਣੀ ਸੀ। ਇੱਕ ਦੋ ਆਪਾਂ ਕੈਟਾਗਰੀ ਤੇ ਨਜ਼ਰ ਮਾਰਦੇ ਹਾਂ ਦੋਸਤੋ। 2023 ਦੇ ਵਿੱਚ ਜਨਰਲ ਦੀ ਜੋ ਬੁਆਏਜ਼ ਦੀ ਕੱਟ ਆਫ ਰਹੀ ਸੀ ਓਪਨ ਅਨਰਿਜ਼ਰਵਡ ਕੈਟਾਗਰੀ ਦੀ, ਉਹ 76.97, ਲਗਭਗ 77 ਦੇ ਕਰੀਬ ਰਹੀ ਸੀ ਦੋਸਤੋ, ਤੇ ਲੜਕੀਆਂ ਦੀ ਕੱਟ ਆਫ 65.70, 65 5.70 ਰਹੀ ਸੀ। ਬੈਕਵਰਡ ਕਲਾਸਸ BC ਦੀ ਜੋ ਕੱਟ ਆਫ ਸੀ, ਉਹ 73.97, ਲਗਭਗ 74 ਰਹੀ ਸੀ ਬੁਆਏਜ਼ ਦੀ ਤੇ ਲੜਕੀਆਂ ਦੀ 60.32, 60 ਰਹੀ ਸੀ ਲੜਕੀਆਂ ਦੀ। ਇਸੇ ਤਰ੍ਹਾਂ ਹੀ ਦੋਸਤੋ, SC MB ਦੀ ਦੇਖ ਲੈਂਦੇ ਹਾਂ। 67.38 ਰਹੀ ਸੀ ਲੜਕਿਆਂ ਦੀ ਤੇ ਲੜਕੀਆਂ ਦੀ ਰਹੀ ਸੀ 57.39। 2024 ਦੇ ਵਿੱਚ ਜਨਰਲ ਦੀ 77.53 ਆਰਮਡ ਕੇਡਰ ਦੀ ਰਹੀ ਸੀ ਬੁਆਏਜ਼ ਦੀ, 69.64 ਫੀਮੇਲ ਦੀ ਰਹੀ ਸੀ ਆਰਮਡ ਕੇਡਰ ਦੀ ਜਨਰਲ ਦੀ। ਡਿਸਟ੍ਰਿਕਟ ਕੇਡਰ ਦੀ ਜਨਰਲ ਦੀ ਬੁਆਏਜ਼ ਦੀ 80.76 ਰਹੀ ਸੀ, ਫੀਮੇਲ ਦੀ ਸੀ ਜੋ 75.49 ਰਹੀ ਸੀ। EWS ਦੀ ਦੋਸਤੋ 72.56 ਰਹੀ ਸੀ ਲੜਕਿਆਂ ਦੀ, ਫੀਮੇਲ ਦੀ ਰਹੀ ਸੀ 66.31। EWS ਦੀ ਡਿਸਟ੍ਰਿਕਟ ਕੇਡਰ ਦੀ ਰਹੀ ਸੀ 75.56 ਤੇ ਫੀਮੇਲ ਦੀ ਡਿਸਟ੍ਰਿਕਟ ਕੇਡਰ ਦੀ ਰਹੀ ਸੀ 70.95। ਤਾਂ ਦੋਸਤੋ, ਅੱਗੇ ਆਪਾਂ ਦੇਖੀਏ SC MB, SC RO, ਇਸ ਤਰ੍ਹਾਂ ਤੁਸੀਂ ਸਾਰੀਆਂ ਕੱਟ ਆਫਸ ਦੇਖ ਸਕਦੇ ਹੋ। ਤਾਂ ਦੋਸਤੋ, ਤੁਸੀਂ ਦੇਖ ਸਕਦੇ ਹੋ ਫਿਜ਼ੀਕਲ ਤੋਂ ਫਾਈਨਲ ਕੱਟ ਆਫ ਤੱਕ ਇੱਕ ਵੱਡਾ ਜੰਪ ਆਉਂਦਾ ਹੈ। ਇਹ ਜੰਪ ਇਸ ਗੱਲ ਤੇ ਨਿਰਭਰ ਕਰਦਾ ਹੈ ਕਿ ਕਿੰਨੇ ਬੱਚਿਆਂ ਨੇ ਫਿਜ਼ੀਕਲ ਕਲੀਅਰ ਕੀਤਾ ਹੈ ਅਤੇ ਕਾਗਜ਼ੀ ਕਾਰਵਾਈ ਵਿੱਚੋਂ ਕਿੰਨੇ ਬਾਹਰ ਹੋਏ ਹਨ। ਹੁਣ ਸਮਾਂ ਆ ਗਿਆ ਹੈ ਉਸ ਵਿਸ਼ਲੇਸ਼ਣ ਦਾ ਜਿਸ ਤੇ ਮੈਂ ਪਿਛਲੇ ਕਈ ਦਿਨਾਂ ਤੋਂ ਕੰਮ ਕਰ ਰਿਹਾ ਹਾਂ। 2025 ਵਿੱਚ ਕੁੱਲ ਪੋਸਟਾਂ, ਫਿਜ਼ੀਕਲ ਕਲੀਅਰ ਕਰਨ ਵਾਲੇ ਲਗਭਗ 7000, 7-8000 ਕੈਂਡੀਡੇਟਸ। ਪਿਛਲੇ ਸਾਲਾਂ ਦੇ ਰੁਝਾਨ ਅਤੇ ਕੰਪੀਟੀਸ਼ਨ ਦੇ ਪੱਧਰ ਨੂੰ ਧਿਆਨ ਵਿੱਚ ਰੱਖਦੇ ਹੋਏ ਅਸੀਂ ਤੁਹਾਡੇ ਲਈ Punjab Police Constable 2025 ਦੀ ਐਕਸਪੈਕਟਡ ਫਾਈਨਲ ਕੱਟ ਆਫ ਲੈ ਕੇ ਆਏ ਹਾਂ। ਤਾਂ ਦੇਖੋ, ਜੋ ਸਾਡੇ ਦੁਆਰਾ ਤਿਆਰ ਕੀਤੀ ਗਈ ਫਾਈਨਲ ਕੱਟ ਆਫ ਲਗਭਗ ਇਹੀ ਰਹੇਗੀ। ਤਾਂ ਦੇਖੋ ਦੋਸਤੋ, ਤਾਂ ਦੇਖੋ ਦੋਸਤੋ, ਇਹ ਤਿਆਰ ਕੀਤੀ ਗਈ ਹੈ ਸਾਡੇ ਦੁਆਰਾ ਕੱਟ ਆਫ। ਬਹੁਤ ਹੀ ਜ਼ਿਆਦਾ ਮਿਹਨਤ ਦੇ ਦੁਆਰਾ ਇਹ ਕੱਟ ਆਫ ਤਿਆਰ ਕੀਤੀ ਗਈ ਹੈ। ਲਗਭਗ ਦੋਸਤੋ, ਮੈਂ ਫਿਰ ਤੋਂ ਕਹਿ ਰਿਹਾ ਹਾਂ ਕਿ ਲਗਭਗ ਇਹੀ ਰਹੇਗੀ 100% ਕੱਟ ਆਫ। ਜੇ ਤੁਹਾਡੇ ਇਸ ਤੋਂ ਇੱਕ ਜਾਂ ਅੱਧਾ ਨੰਬਰ, 0.5 ਜਾਂ ਇੱਕ ਨੰਬਰ ਤੁਹਾਡੇ ਇਸ ਤੋਂ ਘੱਟ ਹਨ, ਤਾਂ ਤੁਸੀਂ ਇਹ ਨਹੀਂ ਸੋਚਣਾ ਕਿ ਸਾਡਾ ਨਾਮ ਨਹੀਂ ਆਏਗਾ। ਤੁਸੀਂ ਆਪਣੇ ਡਾਕੂਮੈਂਟ ਤਿਆਰ ਰੱਖਣੇ ਹਨ, ਕਿਉਂਕਿ ਦੋਸਤੋ, ਇਸ ਤੋਂ ਜੇ ਤੁਹਾਡੇ ਜ਼ਿਆਦਾ ਨੰਬਰ ਹਨ ਤਾਂ ਤੁਹਾਡੀ 100% ਸਿਲੈਕਸ਼ਨ ਹੋਵੇਗੀ। ਇਸ ਤੋਂ ਜ਼ਿਆਦਾ ਨਹੀਂ ਜਾਵੇਗੀ ਜਿੰਨੀ ਆਪਾਂ ਕੱਟ ਆਫ ਬਣਾਈ ਹੈ। ਇਸ ਤੋਂ 0.5 ਜਾਂ ਇੱਕ ਨੰਬਰ ਘੱਟ ਜ਼ਰੂਰ ਜਾ ਸਕਦੀ ਹੈ। ਤਾਂ ਹੁਣ ਆਪਾਂ ਦੇਖਦੇ ਹਾਂ ਦੋਸਤੋ, Punjab Police recruitment for the post of Police Constable in District and Armed Police Cadre 2025 category। ਸਭ ਤੋਂ ਪਹਿਲਾਂ ਦੇਖਦੇ ਹਾਂ ਆਪਾਂ BC category. BC category ਦੀ ਦੋਸਤੋ, ਜੋ DV ਦੀ ਕੱਟ ਆਫ ਰਹੇਗੀ ਮੇਲ ਦੀ, ਉਹ ਹੈ 79.95। 79.95 ਨਹੀਂ ਰਹਿ ਸਕਦੀ ਹੈ ਦੋਸਤੋ BC ਦੀ ਮੇਲ ਦੀ ਕੱਟ ਆਫ 79.95। ਤੇ final cut off armed cadre ਦੀ ਜੋ ਫਾਈਨਲ ਕੱਟ ਆਫ ਰਹੇਗੀ BC ਦੀ ਮੇਲ ਦੀ, ਉਹ ਹੈ ਦੋਸਤੋ 81.92। ਜੇ ਤੁਹਾਡੇ ਇੰਨੇ ਨੰਬਰ ਬਣਦੇ ਹਨ ਤਾਂ ਤੁਹਾਡਾ ਸਿਲੈਕਸ਼ਨ 100% ਹੋ ਜਾਵੇਗਾ। ਫੀਮੇਲ ਦੀ ਗੱਲ ਕਰੀਏ, BC ਦੀ ਫੀਮੇਲ ਬੈਕਵਰਡ ਕਲਾਸਸ ਦੀ BC ਮਤਲਬ ਫੀਮੇਲ ਦੀ ਜੋ ਕੱਟ ਆਫ ਹੈ DV ਲਈ, ਉਹ ਰਹੇਗੀ 72.16 ਤੇ ਆਰਮਡ ਕੇਡਰ ਲਈ ਫੀਮੇਲ ਦੀ ਜੋ ਫਾਈਨਲ ਕੱਟ ਆਫ ਹੈ 74.43। ਜੇ ਤੁਹਾਡੇ ਇੰਨੇ ਨੰਬਰ ਬਣਦੇ ਹਨ ਤਾਂ ਤੁਸੀਂ 100% ਸੇਫ ਹੋ। ਹੁਣ ਆਪਾਂ ਗੱਲ ਕਰਦੇ ਹਾਂ EWS Punjab ਦੀ, ਜਿਸ ਦਾ ਇੱਕ ਬਹੁਤ ਵੱਡਾ ਸਸਪੈਂਸ ਬਣਿਆ ਹੋਇਆ ਹੈ ਤੇ ਤੁਹਾਨੂੰ ਸਰਪ੍ਰਾਈਜ਼ ਹੁਣ ਵੀ ਦੇਖਣ ਨੂੰ ਮਿਲਿਆ ਹੈ ਤੇ ਤੁਹਾਨੂੰ ਜਦੋਂ ਅਫੀਸ਼ੀਅਲ ਕੱਟ ਆਫ ਆਏਗੀ ਉਦੋਂ ਵੀ ਦੇਖਣ ਨੂੰ ਮਿਲੇਗਾ। ਤਾਂ ਦੋਸਤੋ, ਜੋ DV ਲਈ ਕੱਟ ਆਫ ਹੈ ਜੋ ਮੇਲ ਲਈ, ਉਹ 74.60 ਰਹਿ ਸਕਦੀ ਹੈ। ਜੋ ਫਾਈਨਲ ਕੱਟ ਆਫ ਹੈ ਆਰਮਡ ਕੇਡਰ ਦੀ, ਉਹ 76.97 ਰਹੇਗੀ ਦੋਸਤੋ। ਹੁਣ ਕਈ ਇੱਥੇ ਆਖਣਗੇ ਕਿ ਸਾਡੇ ਨੰਬਰ 70 72 ਹਨ ਸਰ, ਅਸੀਂ ਕੀ ਕਰੀਏ? ਤਾਂ ਇਹ ਤਾਂ ਸੱਚ ਹੈ, ਤੁਹਾਨੂੰ ਮੰਨਣਾ ਹੀ ਪਵੇਗਾ। ਅੱਜ ਤੋਂ 15-20 ਦਿਨ ਬਾਅਦ ਵੀ ਤੁਹਾਨੂੰ ਮੰਨਣਾ ਪਵੇਗਾ। ਜੇ ਤੁਹਾਡੇ ਇੰਨੇ ਨੰਬਰ ਹਨ ਤਾਂ ਤੁਸੀਂ 100% ਸੇਫ ਹੋ EWS category ਦੇ ਵਿੱਚ। ਜੇ ਤੁਹਾਡੇ 1-2 ਨੰਬਰ ਘੱਟ ਵੀ ਹਨ ਤਾਂ ਵੀ ਤੁਸੀਂ ਨਿਰਾਸ਼ ਨਹੀਂ ਹੋਣਾ, ਫਿਰ ਵੀ ਤੁਹਾਡਾ ਨਾਂ ਆਉਣ ਦੇ ਪੂਰੇ ਪੂਰੇ ਚਾਂਸ ਹਨ। ਤਾਂ ਦੋਸਤੋ, ਇਹ ਜੋ ਕੱਟ ਆਫ ਬਣਾਈ ਗਈ ਹੈ, ਤੁਹਾਡੇ 100% ਸਿਲੈਕਸ਼ਨ ਤੇ ਹੀ ਬਣਾਈ ਗਈ ਹੈ ਕਿ ਇਸ ਤੇ ਇੰਨੇ ਨੰਬਰ ਜਾਂ ਇਸ ਤੋਂ ਜ਼ਿਆਦਾ ਨੰਬਰ ਹਨ ਤਾਂ ਤੁਹਾਡੀ ਸਿਲੈਕਸ਼ਨ ਪੱਕੀ ਹੈ। ਬਸ ਤੁਸੀਂ ਆਪਣੇ ਡਾਕੂਮੈਂਟ ਤਿਆਰ ਰੱਖੋ। EWS ਦੀ ਕੱਟ ਆਫ ਇਸ ਤੋਂ 1-2 ਨੰਬਰ ਘੱਟ ਜ਼ਰੂਰ ਜਾ ਸਕਦੀ ਹੈ, ਪਰ ਹੋਰ ਕੈਟਾਗਰੀਜ਼ ਦਾ ਇੰਨਾ ਫਰਕ ਨਹੀਂ ਪਵੇਗਾ। ਇਸ ਤੋਂ ਵੱਧ ਨਹੀਂ ਜਾਏਗੀ ਦੋਸਤੋ। EWS ਦੀ ਕੱਟ ਆਫ 76.97 ਰਹੇਗੀ final cut off armed cadre ਦੀ। ਇਸ ਤੋਂ ਬਾਅਦ ਦੋਸਤੋ, ਤੁਹਾਨੂੰ ਡਿਸਟ੍ਰਿਕਟ ਦੀ ਵੀ ਦਿਖਾਵਾਂਗੇ ਕੱਟ ਆਫ, ਜੋ ਅਗਲੀ ਸਲਾਈਡ ਦੇ ਉੱਤੇ ਹੈ। ਇਸ ਲਈ ਤੁਸੀਂ ਵੀਡੀਓ ਨੂੰ ਇੱਥੋਂ ਹੀ ਕੱਟ ਨਹੀਂ ਕਰਨਾ। ਆਰਮਡ ਕੇਡਰ ਦੀ ਤੇ ਇਸ ਸਲਾਈਡ ਤੇ ਹੈ, ਡਿਸਟ੍ਰਿਕਟ ਕੇਡਰ ਦੀ ਅਗਲੀ ਸਲਾਈਡ ਤੇ ਹੈ। ਤੇ 67.29 ਰਹੇਗੀ ਫੀਮੇਲ ਦੀ ਕੱਟ ਆਫ ਡਾਕੂਮੈਂਟ ਵੈਰੀਫਿਕੇਸ਼ਨ ਲਈ EWS ਦੀ। 70.48 ਰਹੇਗੀ ਆਰਮਡ ਕੇਡਰ ਦੀ ਫੀਮੇਲ ਦੀ ਫਾਈਨਲ ਕੱਟ ਆਫ ਦੋਸਤੋ।
ਹੁਣ ਆਪਾਂ ਗੱਲ ਕਰਦੇ ਹਾਂ ESM, ex serviceman general Punjab, 65.84 ਰਹਿ ਸਕਦੀ ਹੈ DV ਲਈ ਤੇ ਫਾਈਨਲ ਕੱਟ ਆਫ ਹੈ ਜੋ ਮੇਲ ਦੀ ਆਰਮਡ ਕੇਡਰ ਦੀ, ਉਸ ਇੱਥੇ 66.96, ਮਤਲਬ 66.96 ਹੈ ਦੋਸਤੋ। ਐਕਸ ਸਰਵਿਸਮੈਨ BC ਦੀ 64.20 ਰਹੇਗੀ DV cut off, 65.05 ਰਹਿ ਸਕਦੀ ਹੈ ਫਾਈਨਲ ਆਰਮਡ ਕੇਡਰ ਦੀ cut off. Ex serviceman SCMB ਦੀ 55.32 ਹੈ ਤੇ ਫਾਈਨਲ ਹੈ ਜੋ ਆਰਮਡ ਕੇਡਰ ਦੀ, ਉਹ 55.99 ਰਹਿ ਸਕਦੀ ਹੈ। ਐਕਸ ਸਰਵਿਸਮੈਨ SCRO ਦੀ 64.58 ਹੈ, ਜੋ ਫਾਈਨਲ ਹੈ ਉਹ 65.12 ਰਹਿ ਸਕਦੀ ਹੈ। ਹੁਣ ਦੇਖਦੇ ਹਾਂ ਦੋਸਤੋ, ਜਿਸ ਦਾ ਸਭ ਤੋਂ ਵੱਧ ਇੰਤਜ਼ਾਰ ਹੁੰਦਾ ਹੈ ਕਿ ਜਨਰਲ ਓਪਨ ਅਨਰਿਜ਼ਰਵਡ ਕੈਟਾਗਰੀ ਦੀ ਕੱਟ ਆਫ ਕਿੰਨੀ ਰਹੇਗੀ। ਤਾਂ 82.49 ਰਹੇਗੀ DV ਦੀ ਕੱਟ ਆਫ ਦੋਸਤੋ ਮੇਲ ਦੀ, ਤੇ ਆਰਮਡ ਕੇਡਰ ਵਿੱਚ ਸਿਲੈਕਸ਼ਨ ਲੈਣ ਲਈ ਤੁਹਾਨੂੰ 83.15 ਨੰਬਰ ਕੱਟ ਆਫ ਰਹਿ ਸਕਦੀ ਹੈ, 83 83.15 ਕੱਟ ਆਫ। ਜੇ ਤੁਹਾਡੇ ਇੰਨੇ ਨੰਬਰ ਹਨ ਤਾਂ ਤੁਸੀਂ 100% ਸੇਫ ਹੋ। ਜਨਰਲ ਓਪਨ ਦੀ ਇੰਨੀ ਰਹੇਗੀ ਦੋਸਤੋ ਕੱਟ ਆਫ, ਇਸ ਤੋਂ ਜ਼ਿਆਦਾ ਨਹੀਂ ਜਾਏਗੀ। ਕਈ ਕਹਿ ਰਹੇ ਹਨ ਕਿ ਅਫਵਾਹਾਂ ਫੈਲਾਈਆਂ ਜਾ ਰਹੀਆਂ ਨੇ ਕਿ 85 87 ਚਲੀ ਜਾਏਗੀ ਆਰਮਡ ਦੀ, ਇੰਨੀ ਨਹੀਂ ਜਾਏਗੀ ਦੋਸਤੋ। ਜਿੰਨੀ ਕੱਟ ਆਫ ਤੁਹਾਨੂੰ ਦੇ ਦਿੱਤੀ ਹੈ, 100% ਕੱਟ ਆਫ ਇਹੀ ਰਹੇਗੀ, ਚਾਹੇ ਤੁਸੀਂ ਇਸ ਦਾ ਸਕਰੀਨਸ਼ਾਟ ਲੈ ਸਕਦੇ ਹੋ। ਜੋ ਫੀਮੇਲ ਦੀ ਕੱਟ ਆਫ ਹੈ, ਉਹ 76.84 DV ਲਈ ਰਹੇਗੀ ਜਨਰਲ ਓਪਨ ਅਨਰਿਜ਼ਰਵਡ ਕੈਟਾਗਰੀ ਦੇ ਵਿੱਚ। ਜੋ ਆਰਮਡ ਕੇਡਰ ਦੀ ਫੀਮੇਲ ਦੀ ਫਾਈਨਲ ਕੱਟ ਆਫ ਹੈ, ਉਹ 78.03 ਰਹਿ ਸਕਦੀ ਹੈ। ਜੇ ਤੁਹਾਡੇ ਇਸ ਤੋਂ 0.5 ਜਾਂ 1 ਨੰਬਰ ਘੱਟ ਹਨ ਤਾਂ ਵੀ ਤੁਹਾਡਾ ਸਿਲੈਕਸ਼ਨ ਹੋ ਸਕਦਾ ਹੈ। SCMB ਦੀ ਜੋ DV ਲਈ ਕੱਟ ਆਫ ਹੈ ਮੇਲ ਦੀ, ਉਹ 71.95 ਰਹੇਗੀ। ਮੇਲ ਦੀ final cut off armed cadre ਲਈ 74.17 ਰਹੇਗੀ। ਫੀਮੇਲ ਦੀ SCMB ਦੀ ਕੱਟ ਆਫ ਹੈ ਜੋ DV ਲਈ, ਉਹ 66.96 ਰਹੇਗੀ, ਲਗਭਗ 67 ਦੇ ਕਰੀਬ। ਜੋ ਫਾਈਨਲ ਕੱਟ ਆਫ ਹੈ SCMB female ਦੀ, ਉਹ 69.64 ਰਹਿ ਸਕਦੀ ਹੈ ਦੋਸਤੋ। SCRO ਦੀ ਜੋ ਮੇਲ ਦੀ ਕੱਟ ਆਫ ਹੈ, ਉਹ 78.58, 78.58 DV ਲਈ ਰਹੇਗੀ। ਫਾਈਨਲ ਹੈ ਜੋ 80.26 ਰਹਿ ਸਕਦੀ ਹੈ। DV ਲਈ ਫੀਮੇਲ ਦੀ ਕੱਟ ਆਫ ਹੈ ਜੋ 73.17 ਰਹਿ ਸਕਦੀ ਹੈ। ਜੋ ਫੀਮੇਲ ਦੀ ਫਾਈਨਲ ਕੱਟ ਆਫ ਹੈ ਆਰਮਡ ਕੇਡਰ ਲਈ, ਉਹ 75.94 ਰਹਿ ਸਕਦੀ ਹੈ। ਹੁਣ ਆਪਾਂ ਗੱਲ ਕਰਦੇ ਹਾਂ ਅਵਾਰਡਸ ਆਫ ਫਰੀਡਮ ਫਾਈਟਰ। 40.68 ਰਹਿ ਸਕਦੀ ਹੈ ਦੋਸਤੋ DV ਲਈ ਮੇਲ ਦੀ ਕੱਟ ਆਫ, ਤੇ ਫਾਈਨਲ ਕੱਟ ਆਫ ਹੈ ਜੋ 53.86 ਰਹਿ ਸਕਦੀ ਹੈ ਆਰਮਡ ਕੇਡਰ ਦੇ ਵਿੱਚ ਸਿਲੈਕਸ਼ਨ ਲੈਣ ਲਈ। 40.90 ਫੀਮੇਲ ਦੀ ਰਹੇਗੀ DV ਲਈ, 47.26 ਰਹੇਗੀ ਦੋਸਤੋ ਆਰਮਡ ਕੇਡਰ ਦੇ ਵਿੱਚ ਸਿਲੈਕਸ਼ਨ ਲੈਣ ਲਈ।
ਜੇਕਰ ਤੁਹਾਡੇ ਦੋਸਤੋ ਜੋ DV ਦੀ ਕੱਟ ਆਫ ਬਣਾਈ ਹੈ ਇਸ ਰੇਂਜ ਵਿੱਚ ਆਉਂਦੇ ਹਨ, ਤਾਂ ਤੁਸੀਂ DV ਲਈ 100% ਸੁਰੱਖਿਅਤ ਹੋ। ਆਪਣੇ ਕਾਗਜ਼ਾਤ ਤਿਆਰ ਰੱਖੋ। ਆਰਮਡ ਕੇਡਰ ਦੀ ਕੱਟ ਆਫ ਹੈ ਜੋ ਦੋਸਤੋ ਡਿਸਟ੍ਰਿਕਟ ਕੇਡਰ ਨਾਲੋਂ ਹਮੇਸ਼ਾ ਕੁਝ ਨੰਬਰ ਘੱਟ ਰਹਿੰਦੀ ਹੈ। ਇਹ ਉਹ ਰੇਂਜ ਹੈ ਜਿੱਥੇ ਤੁਹਾਡੀ ਆਰਮਡ ਕੇਡਰ ਵਿੱਚ ਨੌਕਰੀ ਪੱਕੀ ਹੋ ਸਕਦੀ ਹੈ। ਹੁਣ ਗੱਲ ਕਰਦੇ ਹਾਂ ਆਪਾਂ ਸਭ ਤੋਂ ਵੱਧ ਕੰਪੀਟੀਸ਼ਨ ਵਾਲੇ ਡਿਸਟ੍ਰਿਕਟ ਕੇਡਰ ਦੀ ਫਾਈਨਲ ਕੱਟ ਆਫ ਦੀ। ਯਾਦ ਰੱਖੋ, ਇਹ ਕੱਟ ਆਫ ਉਹ ਹੈ ਜਿੱਥੇ ਤੁਹਾਡੀ ਵਰਦੀ 100% ਪੱਕੀ ਹੈ ਦੋਸਤੋ। ਤਾਂ ਹੁਣ ਗੱਲ ਕਰਦੇ ਹਾਂ ਦੋਸਤੋ ਡਿਸਟ੍ਰਿਕਟ ਕੇਡਰ ਦੀ। ਜਿਵੇਂ ਤੁਹਾਨੂੰ ਪਹਿਲਾਂ ਹੀ ਦੱਸ ਦਿੱਤਾ ਸੀ ਆਰਮਡ ਕੇਡਰ ਦੀ ਕੱਟ ਆਫ, ਤਾਂ ਹੁਣ ਦੇਖੋ DV ਲਈ ਜੋ ਕੱਟ ਆਫ ਹੈ ਉਹ ਸੇਮ ਤੁਹਾਨੂੰ ਦੱਸਿਆ ਹੋਇਆ ਹੈ 79.95 BC Punjab ਦੀ ਫਾਈਨਲ। BC ਦੀ ਡਿਸਟ੍ਰਿਕਟ ਮੇਲ ਦੀ ਫਾਈਨਲ ਕੱਟ ਆਫ ਹੈ ਜੋ ਦੋਸਤੋ ਉਹ 83.90 ਰਹਿ ਸਕਦੀ ਹੈ। BC ਮੇਲ ਦੀ ਜੋ ਫਾਈਨਲ ਕੱਟ ਆਫ ਹੈ ਡਿਸਟ੍ਰਿਕਟ ਕੇਡਰ ਲਈ 83.90 ਰਹਿ ਸਕਦੀ ਹੈ। ਫੀਮੇਲ ਦੀ ਜੋ ਫਾਈਨਲ ਕੱਟ ਆਫ ਹੈ BC ਦੀ, ਉਹ 76.99 ਰਹਿ ਸਕਦੀ ਹੈ। EWS Punjab ਦੀ, ਇਕਨੋਮਿਕਲੀ ਵੀਕਰ ਸੈਕਸ਼ਨ ਪੰਜਾਬ, ਇਸ ਦੀ ਜੋ ਡਿਸਟ੍ਰਿਕਟ ਲਈ ਫਾਈਨਲ ਕੱਟ ਆਫ ਹੈ ਮੇਲ ਦੀ, ਉਹ 79.22 ਰਹਿ ਸਕਦੀ ਹੈ। ਫੀਮੇਲ ਦੀ ਹੈ ਜੋ ਉਹ 73.96 ਰਹਿ ਸਕਦੀ ਹੈ ਡਿਸਟ੍ਰਿਕਟ ਕੇਡਰ ਲਈ। ਐਕਸ ਸਰਵਿਸਮੈਨ ਜਨਰਲ ਦੀ ਦੋਸਤੋ 69.33 ਰਹਿ ਸਕਦੀ ਹੈ ਡਿਸਟ੍ਰਿਕਟ ਲਈ। ਇਹ ਡਿਸਟ੍ਰਿਕਟ ਦੀ ਕੱਟ ਆਫ ਹੈ ਦੋਸਤੋ। ਇਸ ਸਲਾਈਡ ਤੇ ਜੋ ਤੁਹਾਨੂੰ ਪਹਿਲਾਂ ਦਿਖਾਈ ਹੈ ਉਹ ਆਰਮਡ ਕੇਡਰ ਦੀ ਸੀ। ਐਕਸ ਸਰਵਿਸਮੈਨ BC ਦੀ ਜੋ ਕੱਟ ਆਫ ਹੈ ਦੋਸਤੋ, ਉਹ 67.52 ਰਹਿ ਸਕਦੀ ਹੈ ਮੇਲ ਦੀ। ਐਕਸ ਸਰਵਿਸਮੈਨ SCMB ਦੀ ਜੋ ਕੱਟ ਆਫ ਹੈ ਉਹ 59.10 ਰਹਿ ਸਕਦੀ ਹੈ ਮੇਲ ਦੀ। ਐਕਸ ਸਰਵਿਸਮੈਨ SCRO ਦੀ ਜੋ ਕੱਟ ਆਫ ਹੈ ਉਹ 67.84 ਰਹਿ ਸਕਦੀ ਹੈ ਮੇਲ ਦੀ। ਹੁਣ ਗੱਲ ਕਰਦੇ ਹਾਂ ਜਨਰਲ ਓਪਨ ਅਨਰਿਜ਼ਰਵਡ ਕੈਟਾਗਰੀ ਦੀ। ਇਸ ਦੀ ਜੋ ਡਿਸਟ੍ਰਿਕਟ ਲਈ ਜੋ ਕੱਟ ਆਫ ਰਹੇਗੀ ਮੇਲ ਦੀ, ਉਹ 85.57 ਰਹੇਗੀ ਦੋਸਤੋ। ਇਸ ਤੋਂ ਇੱਕ ਪੁਆਇੰਟ ਵੀ ਵੱਧ ਨਹੀਂ ਜਾਏਗੀ। ਜੇ ਤੁਹਾਡੇ ਇੰਨੇ ਨੰਬਰ ਬਣਦੇ ਹਨ ਤਾਂ ਤੁਹਾਡੀ 100% ਡਿਸਟ੍ਰਿਕਟ ਦੇ ਵਿੱਚ ਸਿਲੈਕਸ਼ਨ ਹੋ ਜਾਵੇਗੀ। ਤੇ ਜੋ ਫੀਮੇਲ ਦੀ ਕੱਟ ਆਫ ਹੈ ਜੋ 81.13 ਰਹਿ ਸਕਦੀ ਹੈ ਡਿਸਟ੍ਰਿਕਟ ਕੇਡਰ ਲਈ। SCMB ਦੀ ਜੋ ਕੱਟ ਆਫ ਹੈ ਉਹ 76.09 ਰਹਿ ਸਕਦੀ ਹੈ ਡਿਸਟ੍ਰਿਕਟ ਕੇਡਰ ਲਈ ਮੇਲ ਦੀ। SCMB female ਦੀ ਕੱਟ ਆਫ ਹੈ ਜੋ 71.76 ਰਹਿ ਸਕਦੀ ਹੈ ਡਿਸਟ੍ਰਿਕਟ ਕੇਡਰ ਲਈ। SCRO ਦੀ ਕੱਟ ਆਫ ਹੈ ਜੋ 81.42 ਰਹਿ ਸਕਦੀ ਹੈ। ਫੀਮੇਲ ਦੀ ਕੱਟ ਆਫ ਹੈ ਜੋ ਡਿਸਟ੍ਰਿਕਟ ਦੀ, ਉਹ ਹੈ 78.26 ਰਹਿ ਸਕਦੀ ਹੈ। ਵਾਰਡਸ ਆਫ ਫਰੀਡਮ ਫਾਈਟਰ 57.90 ਰਹਿ ਸਕਦੀ ਹੈ ਕੱਟ ਆਫ ਡਿਸਟ੍ਰਿਕਟ ਲਈ ਮੇਲ ਦੀ, 59.60 ਰਹਿ ਸਕਦੀ ਹੈ ਡਿਸਟ੍ਰਿਕਟ ਲਈ ਫੀਮੇਲ ਦੀ। ਤਾਂ ਦੋਸਤੋ, ਜੇ ਆਪਾਂ ਫਿਜ਼ੀਕਲ ਦੀ ਗੱਲ ਕਰੀਏ ਤਾਂ ਇਸ ਵਾਰ ਜੋ ਬੁਆਏਜ਼ ਦਾ ਫਿਜ਼ੀਕਲ ਹੈ ਉਹ ਲਗਭਗ ਸੇਮ ਹੀ ਕਲੀਅਰ ਹੋਇਆ ਹੈ 2024 ਦੇ ਮੁਕਾਬਲੇ, ਤੇ ਜੋ ਲੜਕੀਆਂ ਦਾ ਫਿਜ਼ੀਕਲ ਹੈ ਇਸ ਵਾਰ ਦੋਸਤੋ ਜ਼ਿਆਦਾ ਕਲੀਅਰ ਹੋਇਆ ਹੈ। ਲੜਕੀਆਂ ਨੇ ਫਿਜ਼ੀਕਲ ਜ਼ਿਆਦਾ ਕਲੀਅਰ ਕੀਤਾ ਹੈ 2024 ਦੇ ਮੁਕਾਬਲੇ। ਤਾਂ ਇਸ ਵਾਰ ਇੱਕ ਦੋ ਨੰਬਰ ਪਹਿਲਾਂ ਨਾਲੋਂ ਇਨਕਰੀਜ਼ ਹੋਣ ਦੇ ਜ਼ਿਆਦਾ ਚਾਂਸ ਹਨ ਜੋ ਤੁਹਾਨੂੰ ਕੱਟ ਆਫ ਦੇ ਵਿੱਚ ਦਿਖਾਏ ਗਏ ਹਨ ਲੜਕੀਆਂ ਦੇ।
ਤਾਂ ਦੋਸਤੋ, ਇਹ ਸੀ ਕੱਟ ਆਫ। ਜੇਕਰ ਤੁਹਾਡੇ ਨੰਬਰ ਇਸ ਰੇਂਜ ਵਿੱਚ ਜਾਂ ਇਸ ਤੋਂ ਉੱਪਰ ਹਨ, ਤਾਂ ਮੇਰੇ ਵੱਲੋਂ ਤੁਹਾਨੂੰ ਬਹੁਤ-ਬਹੁਤ ਮੁਬਾਰਕਾਂ, ਤੁਹਾਡੀ ਵਰਦੀ ਇਸ ਵਾਰ 100% ਪੱਕੀ ਹੈ। ਤਾਂ ਦੋਸਤੋ, ਇਹ ਸੀ ਸਾਡਾ Punjab Police Constable 2025 expected final cut off ਦਾ ਵਿਸ਼ਲੇਸ਼ਣ। ਅਸੀਂ ਬਹੁਤ ਹੀ ਮਿਹਨਤ ਨਾਲ ਇਹ ਡਾਟਾ ਤਿਆਰ ਕੀਤਾ ਹੈ ਤਾਂ ਜੋ ਤੁਹਾਨੂੰ ਇੱਕ ਸਹੀ ਅਤੇ ਸਟੀਕ ਅੰਦਾਜ਼ਾ ਲੱਗ ਸਕੇ। ਜਿਨ੍ਹਾਂ ਦੇ ਨੰਬਰ ਕੱਟ ਆਫ ਦੇ ਨੇੜੇ ਜਾਂ ਇਸ ਤੋਂ ਉੱਪਰ ਹਨ, ਉਹ ਆਪਣੇ ਡਾਕੂਮੈਂਟ ਹੁਣੇ ਤੋਂ ਤਿਆਰ ਕਰ ਲਵੋ, DV ਲਈ ਕੋਈ ਗਲਤੀ ਨਾ ਹੋਵੇ। ਜਿਨ੍ਹਾਂ ਕੈਂਡੀਡੇਟਸ ਦੇ ਨੰਬਰ ਇਸ ਰੇਂਜ ਤੋਂ ਥੋੜ੍ਹੇ ਘੱਟ ਹਨ, ਉਹ ਵੀ ਨਿਰਾਸ਼ ਨਾ ਹੋਣ। 2026 ਦੀ ਭਰਤੀ ਬਹੁਤ ਜਲਦ ਆ ਰਹੀ ਹੈ। ਅੱਜ ਤੋਂ ਹੀ ਆਪਣੀ ਤਿਆਰੀ ਸ਼ੁਰੂ ਕਰ ਦਿਓ। Punjab Exam Master ਹਮੇਸ਼ਾ ਤੁਹਾਡੇ ਨਾਲ ਹੈ। ਦੋਸਤੋ, ਜੇਕਰ ਤੁਹਾਨੂੰ ਇਹ ਵਿਸ਼ਲੇਸ਼ਣ ਪਸੰਦ ਆਇਆ ਹੋਵੇ ਤਾਂ ਇਸ ਵੀਡੀਓ ਨੂੰ ਲਾਈਕ ਕਰੋ। ਤੁਹਾਡਾ ਇੱਕ ਲਾਈਕ ਸਾਡੇ ਲਈ ਪ੍ਰੇਰਨਾ ਹੈ। ਇਸ ਜਾਣਕਾਰੀ ਨੂੰ ਆਪਣੇ ਸਾਰੇ ਦੋਸਤਾਂ ਨਾਲ ਸ਼ੇਅਰ ਕਰੋ ਅਤੇ ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ Punjab Exam Master ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਮਿਲਦੇ ਹਾਂ ਅਗਲੀ ਵੀਡੀਓ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।